ਹਾਂਜੀ ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇਹ ਜੋ ਤੁਸੀਂ ਵੀਡੀਓ ਦੇ ਵਿੱਚ ਕਿਸਾਨ ਦੋਸਤੋ ਦੇਖ ਰਹੇ ਹੋ ਝੋਨਾ, ਇਹ ਵਰਾਇਟੀ ਹੈਗੀ ਇੱਕ ਸੌ ਪੰਜ। ਇਹ ਮੈਂ ਕਿਸੇ ਸੀਡ ਫਾਰਮ ਤੋਂ ਨਹੀਂ ਖਰੀਦਿਆ ਵੀ, ਇਹ ਇੱਕ ਆਪਣਾ ਕਿਸਾਨ ਵੀਰ ਪਿਛਲੇ ਚਾਰ ਪੰਜ ਸਾਲ ਤੋਂ ਲਾਉਂਦਾ, ਉਹਦੇ ਤੋਂ ਲਿਆ। ਵਰਾਇਟੀ ਬਹੁਤ ਵਧੀਆ, ਟਾਈਮ ਥੋੜ੍ਹਾ ਜਿਹਾ ਵੱਧ ਲੈਂਦੀ ਆ, ਜਿਸ ਤਰ੍ਹਾਂ ਸੀ ਆਰ ਦੋ ਸੌ ਬਾਰਾਂ ਦਾ ਟਾਈਮ ਓਨਾ ਕੁ ਇਹ ਟਾਈਮ ਲਊ ਪੱਕਣ ਤੱਕ। ਬਾਕੀ ਇਹ ਨਰਮ ਵਾਹਣ 'ਚ, ਸੇਮ ਵਾਲੇ ਵਾਹਣ 'ਚ ਪਾਣੀ ਜਿਸ ਤਰ੍ਹਾਂ ਆਪਣਾ ਦੋ ਨੰਬਰ ਤਿੰਨ ਨੰਬਰ ਪਾਣੀ 'ਤੇ ਵੀ ਹੋ ਜਾਂਦਾ। ਇੱਥੇ ਆਪਣਾ ਜੋ ਮੋਟਰ ਦਾ ਪਾਣੀ ਉਹ ਦੋ ਨੰਬਰ ਆ ਕਿਸਾਨ ਵੀਰੋ। ਝੋਨਾ ਤੁਸੀਂ ਦੇਖ ਰਹੇ ਹੋ, ਬੂਟਾ ਵੀ ਬਹੁਤ ਵਧੀਆ ਮਾਰਿਆ ਝੋਨੇ ਨੇ, ਕੱਦ ਵੀ ਠੀਕ ਆ ਝੋਨੇ ਦਾ ਕਿਸਾਨ ਵੀਰੋ। ਇਹਦੇ 'ਤੇ ਹੁਣ ਤੱਕ ਦਾ ਜੋ ਆਪਣਾ ਖਰਚਾ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਇਹਦੇ 'ਤੇ ਆਪਾਂ ਸੇਮ ਹੀ ਖਰਚਾ ਕੀਤਾ ਜਿਵੇਂ ਇੱਕ ਸੌ ਬਾਈ 'ਤੇ ਅੱਗੇ ਵੀ ਆਪਾਂ ਵੀਡੀਓ ਬਣਾਈ ਸੀ ਵੀ ਅੱਧਾ ਗੱਟਾ ਪੋਟਾਸ਼, ਦਸ ਕਿਲੋ ਮੈਗਨੀਸ਼ੀਅਮ ਤੇ ਪੰਜ ਕਿਲੋ ਤੇਤੀ ਪਰਸੈਂਟ ਜਿੰਕ ਤੇ ਸਵਾ ਤਿੰਨ ਗੱਟੇ ਕਿਸਾਨ ਵੀਰੋ ਯੂਰੀਆ ਦੇ ਆ। ਇਹ ਇਹਦੀ ਖੁਰਾਕ ਆ ਹੁਣ ਤੱਕ ਦੀ। ਸਤੱਤਰ ਅਠੱਤਰ ਦਿਨ ਦਾ ਇਹ ਹੋ ਗਿਆ। ਲੱਗਾ ਇਹ ਸੀਗਾ ਬਾਰਾਂ ਜੂਨ ਨੂੰ, ਅੱਜ ਕਿਸਾਨ ਵੀਰੋ ਉਨੱਤੀ ਅਗਸਤ ਹੋ ਗਿਆ। ਤਕਰੀਬਨ ਇਹ ਪਝੱਤਰਾਂ ਦਿਨਾਂ ਤੋਂ ਟੱਪ ਗਿਆ। ਤੇ ਹੁਣ ਤੱਕ ਆਪਾਂ ਇਹਦੇ 'ਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਾਣੇਦਾਰ ਜ਼ਹਿਰ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਪਰੇਅ ਨਹੀਂ ਕੀਤੀ। ਇਸ ਵਕਤ ਝੋਨਾ ਜਿਹੜਾ ਗੋਭ ਭਰਦਾ ਜਾਂਦਾ, ਤਕਰੀਬਨ ਹਫ਼ਤੇ ਤੱਕ ਇਹ ਬਾਹਰ ਨਿਕਲਣ ਲੱਗ ਜੂਗਾ, ਮੁੰਜਰ ਆ ਜਿਹੜੀ ਬਾਹਰ ਆਉਣ ਲੱਗ ਜੂਗੀ। ਤੇ ਹੁਣ ਆਪਾਂ ਇੱਕ ਸਪਰੇਅ ਇਹਦੇ 'ਤੇ ਕਰ ਦਿਆਂਗੇ ਫੰਗੀਸਾਈਡ, ਕਿਉਂਕਿ ਮੀਂਹ ਬਹੁਤ ਪਏ ਆ ਕਿਸਾਨ ਵੀਰੋ ਤੇ ਪਾਣੀ ਵੀ ਖੜ੍ਹਾ ਝੋਨਿਆਂ 'ਚ ਤੇ ਫੰਗਸ ਆਉਣ ਦੇ ਚਾਂਸ ਆ ਜਿਹੜੇ ਵੱਧ ਗਏ ਆ। ਤੇ ਇੱਕ ਸਪਰੇਅ ਦੇ ਨਾਲ ਇਹ ਵਧੀਆ ਨਿਸਰ ਆਊਗਾ। ਦੇਖੋ ਤੁਸੀਂ ਝੋਨਾ, ਵਰਾਇਟੀ ਕਿਸਾਨ ਵੀਰੋ ਠੀਕ ਲੱਗੀ ਹੈ ਮੈਨੂੰ, ਕਿਉਂਕਿ ਇੱਕ ਤਾਂ ਨਰਮ ਵਾਹਣ 'ਚ ਹੋ ਜਾਂਦੀ ਆ ਤੇ ਨਰਮ ਪਾਣੀ 'ਚ ਹੋ ਜਾਂਦੀ, ਦੋ ਨੰਬਰ ਤਿੰਨ ਨੰਬਰ ਪਾਣੀ 'ਚ। ਇਹ ਹੋਰ ਵੀ ਸ਼ਾਇਦ ਹੋ ਸਕਦਾ ਕਿਸੇ ਕਿਸਾਨ ਵੀਰ ਨੇ ਲਾਇਆ ਹੋਵੇ, ਆਪਾਂ ਇਹ ਪਹਿਲੀ ਵਾਰ ਲਾਇਆ ਵੀਰ। ਠੀਕ ਆ ਕਿਸਾਨ ਦੋਸਤੋ, ਇਹ ਆ ਜਾਣਕਾਰੀ ਇੱਕ ਸੌ ਪੰਜ ਵਰਾਇਟੀ ਦੀ। ਚੰਗੀ ਲੱਗੇ ਵੀਡੀਓ ਕਿਸਾਨ ਵੀਰੋ, ਸ਼ੇਅਰ ਤੇ ਇੱਕ ਲਾਈਕ ਕਰ ਦਿਓ ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ, ਤਾਂ ਕਿ ਕੋਈ ਵੀ ਆਪਾਂ ਵੀਡੀਓ ਬਣਾਈਏ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਠੀਕ ਆ ਕਿਸਾਨ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ।